ਦੋਸਤੋ, ਸਭ ਨੂੰ ਪਹਿਲਾਂ ਮੇਰੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੁਝ ਕੱਲ ਵਾਪਰਿਆ, ਜਿਸ ਤਰ੍ਹਾਂ ਨਾਲ ਦਿੱਲੀਓਂ ਗੈਰ ਪੰਜਾਬੀਆਂ ਨੂੰ ਪੰਜਾਬ 'ਚ ਨਿਯੁਕਤ ਕੀਤਾ ਗਿਆ ਬੜੇ ਅਹਿਮ ਅਹੁਦਿਆਂ ਤੇ, ਇੱਕ ਤਾਂ ਮੈਂ ਤੁਹਾਡੇ ਨਾਲ ਉਹ ਚਰਚਾ ਕਰਨੀ ਹੈ ਔਰ ਇੱਕ ਚਰਚਾ ਕਰਨੀ ਹੈ ਜਿਹੜੇ ਸਾਡੇ ਸਰੋਤਾਂ ਤੇ ਇੱਕ ਬਕਾਇਦਾ ਤੌਰ ਤੇ ਇੱਕ ਪਲਾਨ ਤਰੀਕੇ ਨਾਲ ਸਾਡੇ ਸਰੋਤਾਂ ਨੂੰ ਹਾਈਜੈਕ ਕਰਨ ਦਾ ਤੇ ਉਹਨਾਂ ਤੇ ਕਬਜ਼ਾ ਕਰਨ ਦਾ ਜਿਹੜਾ ਮਨਸੂਬਾ ਉਹ ਘੜ ਚੁੱਕਿਆ ਗਿਆ ਵਾ, ਉਹਦੀ ਨੋਟੀਫਿਕੇਸ਼ਨ ਇਸ਼ੂ ਕੀਤੀ ਗਈ। ਇੱਕ ਮੈਂ ਤੁਹਾਡੇ ਨਾਲ ਉਹਦੇ ਬਾਰੇ ਗੱਲ ਕਰਨੀ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਪੰਜਾਬ ਇੱਕ ਮਾਈਨੋਰਿਟੀ ਸਟੇਟ ਹੈ ਔਰ ਪੰਜਾਬ ਪੰਜਾਬ ਇਕੱਲੀ Punjabi ਜ਼ੁਬਾਨ ਔਰ Punjabi ਅਤੇ ਸਿੱਖਾਂ ਦਾ ਇੱਕ ਹੀ ਸੂਬਾ ਜਿੱਥੇ ਉਹਨਾਂ ਦੀ ਕੋਈ ਮਾਣ ਸਤਿਕਾਰ ਤੇ ਰਿਸਪੈਕਟ ਬਣਦੀ ਹੈ। ਔਰ ਇੱਕ ਅਨਰਿਟਨ ਲਾਅ ਰਿਹਾ ਸ਼ੁਰੂ ਤੋਂ, ਜਦ ਤੱਕ ਜਦੋਂ ਦਾ Punjabi ਸੂਬਾ ਹੋਂਦ ਚ ਆਇਆ ਉੱਨੀ ਸੌ ਛਿਆਸਠ ਦਾ, ਉੱਨੀ ਸੌ ਛਿਆਹਠ ਦਾ, ਇੱਥੇ ਜਿਹੜੇ ਵੀ ਮੁੱਖ ਮੰਤਰੀ ਬਣਿਆ ਰਿਹਾ ਉਹ ਉਹ ਗੁਰਸਿੱਖ ਹੁੰਦੇ ਸੀਗੇ ਔਰ ਜਿਹੜਾ ਚੀਫ ਮਿਨਿਸਟਰ ਗੁਰਸਿੱਖ ਹੋਇਆ ਕਰਦਾ ਸੀਗਾ। ਅਮੂਮਨ ਜਿਹੜਾ ਡੀਜੀਪੀ ਪੰਜਾਬ ਦਾ ਤੇ ਚੀਫ ਸੈਕਟਰੀ ਪੰਜਾਬ ਦੇ ਦੋ ਬੜੇ ਇੰਪੋਰਟੈਂਟ ਜਿਹੜੇ ਪੋਜੀਸ਼ਨਸ ਨੇ, ਇਹ ਜਿਹੜੇ ਸੀਗੇ ਇਹ ਵੀ ਆਮ ਤੌਰ ਤੇ ਇੱਕ ਚੰਗੇ ਪੜ੍ਹੇ ਲਿਖੇ ਹੋਣਹਾਰ Punjabi ਨੂੰ ਲਾਇਆ ਜਾਂਦਾ ਸੀ ਜਾਂ ਕੋਸ਼ਿਸ਼ ਹੁੰਦੀ ਸੀ ਕਿ ਕੋਈ ਸਿੱਖ ਅਫਸਰ ਲਾਇਆ ਜਾਵੇ। ਜਿਵੇਂ ਕਿ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੀ ਇੱਕ ਅੰਗਰੇਜ਼ਾਂ ਵੇਲੇ ਦੀ ਚੱਲੀ ਹੋਈ ਇੱਕ ਪ੍ਰਥਾ ਵਾ ਕਿ ਉੱਥੇ ਸਿੱਖ ਡੀਸੀ ਹੋਣਾ ਚਾਹੀਦਾ ਵਾ, ਕਿਉਂਕਿ ਉੱਥੇ ਦਰਬਾਰ ਸਾਹਿਬ ਹੈ, ਉੱਥੇ ਐਸਜੀਪੀਸੀ ਦਾ ਕੰਪਲੈਕਸ ਆ, ਧਾਰਮਿਕ ਜਜ਼ਬਾਤ ਜੁੜੇ ਹੋਏ ਨੇ। ਲੇਕਿਨ ਅਫਸੋਸ ਨਾਲ ਕਹਿਣਾ ਪੈਂਦਾ ਕਿ ਹੁਣ ਪਿਛਲੇ ਕੁਝ ਸਮੇਂ ਤੋਂ ਸਾਡਾ ਜਿਹੜਾ ਮੁੱਖ ਮੰਤਰੀ ਉਹ ਵੀ ਟੋਪੀ ਵਾਲਾ ਸਿੱਖ ਹੈ, ਉਹ ਪੂਰਨ ਸਿੱਖ ਨਹੀਂਗਾ। ਔਰ ਜਿਹੜੇ ਸਾਡੇ ਆਫਸਰਸ ਨੇ ਇਸ ਵਕਤ ਲੱਗੇ, ਚੀਫ ਸੈਕਟਰੀ ਜਿਹੜਾ ਉਹ ਗੈਰ Punjabi ਆ, ਜਿਹੜਾ ਸਾਡਾ ਡੀਜੀਪੀ ਲੱਗਿਆ ਹੋਇਆ ਪੰਜਾਬ ਦਾ ਉਹ ਗੈਰ Punjabi ਆ, ਜਿਹੜਾ ਹੋਮ ਸੈਕਟਰੀ ਇਹਨਾਂ ਨੇ ਰੀਸੈਂਟਲੀ ਲਾਇਆ ਇੱਕ ਚੰਗੇ ਅਫਸਰ ਨੂੰ ਹਟਾ ਕੇ, ਉਹ ਵੀ ਇੱਕ ਗੈਰ Punjabi ਆ। ਸੋ ਆ ਗਈਆਂ ਗੱਲਾਂ ਕਿ ਚੀਫ ਮਿਨਿਸਟਰ ਇੱਕ ਫਰਜ਼ੀ ਸਿੱਖ ਆਪਣੇ ਆਪ ਨੂੰ ਕਹਾਉਣ ਵਾਲਾ, ਇੱਕ ਐਵੇਂ ਮਤਲਬ ਪੱਗ ਕੀ ਮੈਂ ਸਮਝਦਾ ਚੰਗਾ ਨਹੀਂ ਲੱਗਦਾ, ਲੇਕਿਨ ਟੋਪੀ ਪਾ ਕੇ ਰੱਖਦਾ ਵਾ, ਪੱਗ ਵਾਲੀ ਟੋਪੀ। ਔਰ ਜਿਹੜੇ ਚੀਫ ਸੈਕਟਰੀ ਤੇ ਜਿਹੜੇ ਡੀਜੀ ਡੀਜੀਪੀ ਤੇ ਜਿਹੜਾ ਹੋਮ ਸੈਕਟਰੀ ਆ ਉਹ ਸਾਰੇ ਗੈਰ Punjabi. ਔਰ ਇਸੇ ਤਰ੍ਹਾਂ ਨਾਲ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਤਾਇਨਾਤ ਨੇ ਆਫਸਰਸ, ਆਈਏਐਸ ਤੇ ਆਈਪੀਐਸ, ਐਸਐਸਪੀ ਤੇ ਡੀਸੀ, ਉਹ ਮੈਜੋਰਿਟੀ ਜਿਹੜੇ ਨੇ ਗੈਰ Punjabi. ਚਲੋ ਉਹ ਸਾਨੂੰ ਮੁਸ਼ਕਲ ਸਮਝ ਆਉਂਦੀ ਆ ਕਿ ਇੱਕ ਆਈਏਐਸ ਆਈਪੀਐਸ ਕੇਡਰ ਆ ਗਵਰਨਮੈਂਟ ਆਫ ਇੰਡੀਆ ਵੱਲੋਂ, ਉਹ ਸਾਰੇ ਸੂਬਿਆਂ ਵਿੱਚ ਉਹਨਾਂ ਨੂੰ ਲਾਉਣਾ ਪੈਂਦਾ। ਹਾਲਾਂਕਿ ਉਹਨਾਂ ਵਿੱਚ ਵੀ ਬੜੇ ਅੱਛੇ Punjabi ਅਤੇ ਸਿੱਖ ਆਫਸਰਸ ਅਵੇਲੇਬਲ ਨੇ, ਲੇਕਿਨ ਉਹ ਘੱਟ ਲਾਏ ਹੋਏ ਨੇ। ਇਸ ਤੋਂ ਇਲਾਵਾ ਜੋ ਪਿਛਲੇ ਦਿਨਾਂ 'ਚ ਆਪਾਂ ਸਭ ਨੇ ਦੇਖਿਆ ਕਿ ਜਿਹੜਾ ਕੇਜਰੀਵਾਲ ਦਾ ਇੱਕ ਹੱਥ ਠੋਕਾ ਹੈ ਵਿਭਵ, ਜਿਸ ਨੇ ਉਹ ਸਵਾਤੀ ਮਾਲੀਵਾਲ ਮੈਂਬਰ ਪਾਰਲੀਮੈਂਟ ਨੂੰ ਉਹਦੀ ਤੋਹੀਨ ਕੀਤੀ, ਉਹਨੂੰ ਲੱਤਾਂ ਮਾਰੀਆਂ, ਉਹਨੂੰ ਕੁੱਟਿਆ, ਉਹਦੇ ਤੇ ਪਰਚਾ ਦਰਜ ਹੋਇਆ, ਜੇਲ੍ਹ 'ਚ ਗਿਆ। ਇੱਕ ਕ੍ਰਿਮੀਨਲ ਟਾਈਪ ਆਦਮੀ ਨੂੰ ਪੰਜਾਬ ਦੇ ਚੀਫ ਮਿਨਿਸਟਰ ਦੇ ਦਫ਼ਤਰ ਦੇ ਉੱਤੇ ਲਿਆ ਕੇ ਬਿਠਾਇਆ ਹੋਇਆ। ਉਹ ਅਨਆਫੀਸ਼ੀਅਲੀ ਉੱਥੋਂ ਆਪਰੇਟ ਕਰ ਰਿਹਾ, ਇਹ ਵੀ ਗੱਲ ਤੁਹਾਨੂੰ ਸਭ ਨੂੰ ਤਕਰੀਬਨ ਪਤਾ ਵਾ। ਔਰ ਪਿੱਛੇ ਹਾਲ ਹੀ ਵਿੱਚ ਦਿੱਲੀ ਦੇ ਨਕਾਰੇ ਹੋਏ ਦੋ ਲੀਡਰ, ਮਨੀਸ਼ ਸਿਸੋਡੀਆ, ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ, ਆਪਣੀਆਂ ਸੀਟਾਂ ਵੀ ਹਰਾਤੀਆਂ, ਔਰ ਨਾਲ ਜਿਹੜਾ ਹੈ ਸੀ ਇੱਕ ਸਤਿੰਦਰ ਜੈਨ, ਜਿਹੜੇ ਡੇਢ ਡੇਢ ਸਾਲ ਜੇਲ੍ਹ 'ਚ ਰਹੇ ਨੇ, ਦੋ ਹਜ਼ਾਰ ਕਰੋੜ ਤੋਂ ਵੱਧ ਦੇ ਸ਼ਰਾਬ ਘੁਟਾਲੇ ਦੇ ਵਿੱਚ ਨਾਮਜ਼ਦ ਨੇ, ਕੇਜਰੀਵਾਲ ਦੇ ਨਾਲ ਜੇਲ੍ਹ 'ਚ ਰਹੇ ਨੇ, ਔਰ ਹੁਣ ਉਹਨਾਂ ਦੇ ਉੱਤੇ ਦੋਨਾਂ ਤੇ ਇੱਕ ਨਵੀਂ ਐਫ ਆਈ ਆਰ ਦਰਜ ਹੋਈ ਆ ਦੋ ਹਜ਼ਾਰ ਕਰੋੜ ਦੇ ਕਲਾਸਰੂਮ ਘੁਟਾਲਿਆਂ ਦਾ। ਜਿਹੜਾ ਕਲਾਸਰੂਮ ਆਮ ਤੌਰ ਤੇ ਮਤਲਬ ਪੰਜ ਸੱਤ ਲੱਖ ਰੁਪਏ ਦਾ ਕਮਰਾ ਬਣਨਾ ਚਾਹੀਦਾ, ਉਹ ਇਹਨਾਂ ਨੇ ਪੱਚੀ ਲੱਖ ਰੁਪਏ ਦੇ ਵਿੱਚ ਕਮਰਾ ਤਿਆਰ ਕੀਤਾ ਔਰ ਅਠਾਸੀ ਸੌ ਰੁਪਏ ਪਰ ਸਕੁਅਰ ਫੁੱਟ ਉਹਦੀ ਕਾਸਟ ਆਈ ਆ, ਜਿਹੜੀ ਕਿ ਪੰਦਰਾਂ ਪੰਦਰਾਂ ਸੌ ਰੁਪਇਆ ਤੋਂ ਨੀਚੇ ਹੋਣੀ ਚਾਹੀਦੀ ਸੀ। ਇਹ ਸੀਬੀਆਈ ਨੇ ਇੱਕ ਫਰੈਸ਼ ਮਾਮਲਾ ਦਰਜ ਕੀਤਾ ਔਰ ਅਲਟੀਮੇਟਲੀ ਕੇਜਰੀਵਾਲ ਨੂੰ ਵੀ ਉਹਦੇ ਚ ਉਹਨਾਂ ਨੇ ਨਾਮਜ਼ਦ ਕਰਨਾ ਵਾ। ਸੋ ਜਿਹੜੇ ਦਿੱਲੀ ਦੇ ਰਿਜੈਕਟਡ ਬੰਦੇ ਸੀਗੇ, ਹਾਰੇ ਹੋਏ, ਲਤਾੜੇ ਹੋਏ, ਜਿਹੜੇ ਕਹਿੰਦੇ ਸੀ ਅਸੀਂ ਬੜਾ ਵੱਡਾ ਜੀ ਐਜੂਕੇਸ਼ਨ ਮਾਡਲ ਪੇਸ਼ ਕੀਤਾ, ਉਹਨਾਂ ਨੇ ਲੋਕਾਂ ਨੇ ਵਗਾ ਕੇ ਮਾਰੇ, ਉਹ ਸਾਡੇ ਸਿਰ ਦੇ ਉੱਤੇ ਬਿਠਾਤੇ। ਔਰ ਸਿਸੋਡੀਆ ਗਵਰਨਮੈਂਟ ਆਫਿਸਸ ਵਿੱਚ ਬੈਠ ਕੇ, ਤੁਸੀਂ ਦੇਖਿਆ ਹੋਣੇ ਪਿੱਛੇ ਪੰਜਾਬ ਭਵਨ ਦਾ ਜਿਹੜਾ ਉਹ ਇਨਸਿਗਨੀਆ ਲੱਗਿਆ ਪੰਜਾਬ ਸਰਕਾਰ ਦਾ, ਉੱਥੇ ਕੁਰਸੀ ਤੇ ਮੇਨ ਤੇ ਬੈਠ ਕੇ ਤੇ ਜਿਹੜੇ ਆ ਇਹਨਾਂ ਦੇ ਬੰਧੂਆ ਮਜ਼ਦੂਰ ਇਹਨਾਂ ਨੂੰ ਆਲੇ ਦੁਆਲੇ ਬਿਠਾ ਕੇ ਤੇ ਹੁਕਮ ਜਾਰੀ ਕਰ ਰਹੇ ਨੇ। ਲੇਕਿਨ ਜਿਹੜੀ ਕੱਲ ਤਾਂ ਹੱਦ ਹੀ ਕਰ ਦਿੱਤੀ ਕਿ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ, ਜਿਹੜਾ ਸਭ ਤੋਂ ਇੰਪੋਰਟੈਂਟ ਬੋਰਡ ਹੈ, ਜਿਸ ਨੇ ਇੰਡਸਟਰੀ ਨੂੰ ਰੈਗੂਲੇਟ ਕਰਨਾ ਕਿ ਕੋਈ ਵਾਤਾਵਰਣ ਦਾ ਪ੍ਰਦੂਸ਼ਣ ਪੋਲਿਊਸ਼ਨ ਤਾਂ ਨਹੀਂ ਹੋ ਰਿਹਾ, ਕੋਈ ਕੋਈ ਜ਼ਮੀਨ ਹੇਠਲੇ ਜਿਹੜਾ ਪਾਣੀ ਹੈ ਉਹਦੇ ਵਿੱਚ ਕੋਈ ਗੰਦਲਾ ਪਾਣੀ ਕਰਕੇ ਜ਼ਹਿਰ ਤਾਂ ਨਹੀਂ ਫੈਲਾ ਰਿਹਾ, ਇਹ ਕੰਮ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ। ਔਰ ਉੱਥੇ ਹਮੇਸ਼ਾ ਆਮ ਤੌਰ ਤੇ ਜਿਹੜੇ ਸਕਿਲਡ ਇੰਜੀਨੀਅਰਸ ਨੇ, ਜਿਹੜੇ ਮਤਲਬ ਇਸ ਸਾਰੇ ਮੁੱਦੇ ਨੂੰ ਅੱਛੀ ਤਰ੍ਹਾਂ ਜਾਣਦੇ ਨੇ, ਪੋਲਿਊਸ਼ਨ ਨੂੰ ਕਿਵੇਂ ਕੰਟਰੋਲ ਕਰਨਾ, ਉਹ ਲਾਏ ਜਾਂਦੇ ਰਹੇ ਨੇ। ਲੇਕਿਨ ਆ ਜਿਹੜਾ ਹੁਣ ਕੱਲ੍ਹ ਇਹਨੇ ਨਿਯੁਕਤੀ ਕੀਤੀ ਰੀਨਾ ਗੁਪਤਾ, ਤੁਸੀਂ ਸਭ ਨੇ ਉਹਦੀ ਫੋਟੋ ਦੇਖ ਲਈ, ਅਤੀਸ਼ੀ ਦੇ ਨਾਲ ਉਹਦੀ ਕੱਛ ਵਿੱਚ ਖੜੀ ਹੈ, ਦਿੱਲੀ ਦੀ ਆਮ ਆਦਮੀ ਪਾਰਟੀ ਦੀ ਸਕੱਤਰ ਹੈ, ਸ਼ਾਇਦ ਦਿੱਲੀ ਸਰਕਾਰ ਵਿੱਚ ਕੋਈ ਛੋਟੇ-ਮੋਟੇ ਐਡਵਾਈਜ਼ਰ ਦੇ ਅਹੁਦੇ ਤੇ ਵੀ ਕੰਮ ਕੀਤਾ। ਮਤਲਬ ਪੰਜਾਬ ਦੇ ਤਿੰਨ ਕਰੋੜ ਆਬਾਦੀ ਚੋਂ ਇਹਨਾਂ ਨੂੰ ਕੋਈ ਪੰਜਾਬ ਦਾ ਚੰਗਾ ਅਫਸਰ, ਕੋਈ ਰਿਟਾਇਰਡ ਚੰਗਾ ਇੰਜੀਨੀਅਰ, ਕੋਈ ਪੰਜਾਬ ਦਾ ਉਹ ਆਦਮੀ ਜਿਹੜਾ ਪੰਜਾਬ ਲਈ ਚਿੰਤਿਤ ਹੋਵੇ, ਜਿਹਨੂੰ ਪੰਜਾਬ ਲਈ ਪਿਆਰ ਹੋਵੇ, ਉਸ ਨੂੰ ਨਹੀਂ ਲਾਇਆ। ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਰੀਨਾ ਗੁਪਤਾ ਨੂੰ ਦਿੱਲੀੋਂ ਕੇਜਰੀਵਾਲ ਦੇ ਕਹਿਣ ਦੇ ਉੱਤੇ ਹੁਕਮ ਜਾਰੀ ਹੋ ਗਿਆ ਤੇ ਭਗਵੰਤ ਮਾਨ ਦਾ ਹਰਾ ਪੈਨ ਜਿਹੜਾ ਵਾ ਉਹਦੀ ਸ਼ਾਹੀ ਮੁੱਕ ਗਈ ਤੇ ਜੋ ਉਹਨਾਂ ਨੇ ਹੁਕਮ ਕੀਤਾ ਉਹਨੇ ਕਿਹਾ ਜੀ ਹਜ਼ੂਰ ਜਨਾਬ, ਲਾਤਾ। ਦੂਸਰਾ ਆਦਮੀ ਲਾਇਆ ਦੀਪਕ ਚੌਹਾਨ, ਸ਼ਾਇਦ ਯੂਪੀ ਦਾ ਰਹਿਣ ਵਾਲਾ ਵਾ, ਔਰ ਸੰਦੀਪ ਪਾਠਕ ਜਿਹੜਾ ਮੈਂਬਰ ਰਾਜ ਸਭਾ ਦਾ ਬਣਾਇਆ ਸੀਗਾ, ਉਹਦਾ ਇਹ ਪੀਏ ਰਿਹਾ ਵਾ। ਹੁਣ ਤੁਸੀਂ ਦੱਸ ਦਿਓ ਮੈਨੂੰ, ਉਹਨੂੰ ਲਾਤਾ ਵਾ chairman large scale industrial board ਦਾ, ਮਤਲਬ ਜਿਹਨੇ ਇੰਡਸਟਰੀ ਨੂੰ ਸਾਰੀ ਨੂੰ ਵਾਚ ਕਰਨਾ, ਉਹਦੀ ਪਾਲਿਸੀਜ਼ ਬਣਾਉਣੀਆਂ। ਇੱਕ ਪੀਏ ਨੂੰ, ਇੱਕ ਯੂਪੀ ਦੇ ਰਹਿਣ ਵਾਲੇ ਗੈਰ Punjabi ਨੂੰ ਸਾਡੇ ਸਿਰ ਤੇ ਲਿਆ ਕੇ ਕੇਜਰੀਵਾਲ ਨੇ ਤੇ ਸਿਸੋਡੀਏ ਨੇ ਬਿਠਾਤਾ ਤੇ ਭਗਵੰਤ ਮਾਨ ਦੀ ਹਰੇ ਪੈਨ ਦੀ ਸ਼ਾਹੀ ਮੁੱਕ ਗਈ। ਉਹਨੇ ਕਿਹਾ ਜੀ ਜੋ ਤੁਹਾਡਾ ਹੁਕਮ ਹੈ ਜਨਾਬ, ਉਹ ਪ੍ਰਵਾਨ ਹੈ ਮੈਨੂੰ। ਔਰ ਇਸ ਤੋਂ ਪਹਿਲਾਂ ਜਿਹੜੇ ਰਾਜ ਸਭਾ ਦੇ ਮੈਂਬਰਸ ਲਾਏ ਗੈਰ Punjabi, ਭਾਵੇਂ ਲੱਖ ਬਣੀ ਜਾਣ Punjabi ਕਹਿ ਕੇ, ਸੰਦੀਪ ਪਾਠਕ ਤੇ ਰਾਘਵ ਚੱਢਾ ਔਰ ਜਿਹੜੇ ਐਮਪੀ ਲਾਏ ਨੇ, ਇਹ ਕਦੀ ਪੰਜਾਬ ਦੇ ਹਿੱਤ ਵਿੱਚ ਨਹੀਂ ਭੁਗਤੇ ਜਾ ਕੇ ਪਾਰਲੀਮੈਂਟ ਵਿੱਚ, ਸਿੱਖਾਂ ਦੇ ਵਿੱਚ ਨਹੀਂ ਭੁਗਤੇ। ਜੋ ਇੱਥੇ ਫੇਕ ਐਨਕਾਊਂਟਰਸ ਹੋ ਰਹੇ ਨੇ, ਉਹਨਾਂ ਦੀ ਕਦੀ ਇਹਨਾਂ ਨੇ ਗੱਲ ਨਹੀਂ ਕੀਤੀ। ਐਨਐਸਏ ਲਾਈ ਗਈ, ਕਦੀ ਇਹਨਾਂ ਨੇ ਗੱਲ ਨਹੀਂ ਕੀਤੀ। ਜੋ ਪੰਜਾਬ ਦੇ ਨਾਲ ਅਨਿਆਏ ਹੋ ਰਿਹਾ, ਕਿਸਾਨਾਂ ਦੀ ਕੁੱਟਮਾਰ ਕੀਤੀ ਗਈ, ਉਹਨਾਂ ਦਾ ਅੰਦੋਲਨ ਖਦੇੜਿਆ ਗਿਆ, ਬੁਲਡੋਜ਼ਰ ਚਲਾਏ ਗਏ, ਜੇਸੀਬੀ ਚਲਾਈ ਗਈ, ਕਦੀ ਗੱਲ ਨਹੀਂ ਕੀਤੀ। ਰਾਜ ਪਹਿਲਾਂ ਉਹ ਲਾਏ ਹੋਏ ਸੀਗੇ। ਮਤਲਬ ਇਹਨਾਂ ਨੇ ਹੁਣ ਅਲਟੀਮੇਟਲੀ ਕੰਪਲੀਟ ਬਿਊਰੋਕ੍ਰੇਸੀ, ਕੰਪਲੀਟ ਅਫਸਰਸ਼ਾਹੀ ਤੇ ਕੇਜਰੀਵਾਲ ਨੇ ਆਪਣਾ ਕਬਜ਼ਾ ਕਰ ਚੁੱਕਿਆ ਹੈ ਔਰ ਭਗਵੰਤ ਮਾਨ ਗੋਡੇ ਟੇਕ ਚੁੱਕਿਆ ਸੌ ਪਰਸੈਂਟ। ਭਗਵੰਤ ਮਾਨ ਨੂੰ ਮੇਰੇ ਖਿਆਲ ਇੰਨਾ ਹੀ ਸ਼ੌਂਕ ਹੈ ਕਿ ਮੈਨੂੰ ਗੱਡੀ ਮੋਟਰਾਂ ਮਿਲਦੀਆਂ ਨੇ, ਹੂਟਰ ਵੱਜਦੇ ਨੇ, ਅਫਸਰ ਸਲੂਟ ਸਲਾਮ ਮਾਰਦੇ ਨੇ, ਹੈਲੀਕਾਪਟਰ ਚੜ੍ਹਨ ਨੂੰ ਮਿਲਦਾ। ਉਹਦੇ 'ਚ ਵੀ, ਹੈਲੀਕਾਪਟਰ ਵੀ ਦੀ ਸਵਾਰੀ ਵਿੱਚ ਵੀ ਕੇਜਰੀਵਾਲ ਤੇ ਸਿਸੋਡੀਆ ਤੁਸੀਂ ਆਮ ਦੇਖਿਆ ਕਿ ਉਹਦਾ ਦੁਰ ਇਸਤੇਮਾਲ ਕਰਦੇ। ਜਹਾਜ਼ ਇਹਦੇ ਕੋਲ ਆ ਤੇ ਚਲੋ ਆਪਣਾ ਮੌਜ ਮੇਲਾ ਕਰ ਰਿਹਾ। ਇਹ ਚੀਫ ਮਿਨਿਸਟਰ ਪੰਜਾਬ ਦੇ ਹਕੂਕ ਦੀ ਰਖਵਾਲੀ ਨਹੀਂ ਕਰ ਰਿਹਾ, ਇਹ ਹੁਣ ਮੌਜ ਮੇਲੇ ਵਾਲੇ ਨੇ। ਔਰ ਸਾਰੇ ਮਿਨਿਸਟਰਸ ਦੇ ਉੱਤੇ ਇੱਕ ਇੱਕ ਆਦਮੀ ਦਿੱਲੀ ਦਾ, ਇੱਕ ਇੱਕ ਜਾਂ ਦੋ ਦੋ ਆਦਮੀ ਦਿੱਲੀ ਦੇ ਜਿਹੜੇ ਨੇ, ਉਹ ਇਹਨਾਂ ਨੇ ਉੱਥੇ ਹਰ ਵਜ਼ਾਰਤ ਦੇ ਉੱਤੇ ਬਿਠਾਏ ਹੋਏ ਨੇ ਤਾਂ ਕਿ ਜੋ ਵੀ ਕਿਤੇ ਲੁੱਟ ਖਸੁੱਟ ਹੋ ਸਕੇ, ਉਹਦੇ 'ਚ ਕੋਈ ਇਕੱਲਾ ਮਿਨਿਸਟਰ ਨਾ ਖਾ ਜੇ, ਉਹ ਪੈਸਾ ਸਾਡੇ ਤੱਕ ਪਹੁੰਚਣਾ ਚਾਹੀਦਾ। ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ੇ ਵਿਰੁੱਧ ਬੋਗਸ ਪ੍ਰੋਗਰਾਮਸ ਨੇ। ਇਹ ਉਹਨਾਂ ਨੇ ਤਾਂ ਚੁਣੇ ਨੇ ਤਾਂ ਕਿ ਲੋਕਾਂ ਨੂੰ ਅਸੀਂ ਇੰਪ੍ਰੈਸ ਕਰ ਸਕੀਏ। ਜਿਹੜਾ ਅਸਲ ਕੰਮ ਸੀ, ਜਿੱਥੇ ਪੈਸੇ ਪੰਜਾਬ ਦੇ ਬਚਣੇ ਸੀ, ਕੇਜਰੀਵਾਲ ਦੇ ਹਿਸਾਬ ਨਾਲ ਹੀ ਗੈਰ ਕਾਨੂੰਨੀ ਮਾਈਨਿੰਗ, ਉਸ ਏਜੰਡੇ ਨੂੰ ਇਹਨਾਂ ਨੇ ਕੋਈ ਯੁੱਧ ਨਹੀਂ ਛੇੜਿਆ। ਅੱਜ ਪੰਜਾਬ ਦੇ ਸਰੋਤਾਂ ਦੀ ਲੁੱਟ ਹੋ ਰਹੀ ਆ। ਇਹ ਆਪ ਹੀ ਕਹਿੰਦਾ ਸੀ ਕਿ ਵੀਹ ਹਜ਼ਾਰ ਕਰੋੜ ਰੁਪਏ ਦੀ ਆਮਦਨ ਹੋਣੀ ਚਾਹੀਦੀ ਪੰਜਾਬ ਦੇ ਖਜ਼ਾਨੇ ਨੂੰ, ਤਾਂ ਹੋ ਰਹੀ ਹੈ ਢਾਈ ਸੌ ਤਿੰਨ ਸੌ ਕਰੋੜ ਦੀ। ਪਿਛਲੇ ਤਿੰਨ ਸਾਲਾਂ 'ਚ ਬਿਲਕੁਲ ਢਾਈ ਸੌ ਤਿੰਨ ਸੌ ਕਰੋੜ ਦੀ ਹੀ ਆਮਦਨ ਪੰਜਾਬ ਨੂੰ ਜਿਹੜਾ ਰੇਤਾ ਬਜਰੀ ਦੀ ਮਾਈਨਿੰਗ ਤੋਂ ਆਮਦਨ ਹੈ। ਇਹਦਾ ਮਤਲਬ ਉੱਨੀ ਹਜ਼ਾਰ ਸਾਢੇ ਸੱਤ ਸੌ ਕਰੋੜ ਰੁਪਇਆ ਕਿਤੇ ਨਾ ਕਿਤੇ ਖੁਰਦ ਬੁਰਦ ਤੇ ਕਿਤੇ ਜਾ ਰਿਹਾ। ਉਹ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਿਸੋਡੀਆ ਵਗੈਰਾ ਵਗੈਰਾ ਨੂੰ ਦੱਸਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਕਿ ਉਹਦੇ ਖਿਲਾਫ ਤੁਸੀਂ ਯੁੱਧ ਕਿਉਂ ਨਹੀਂ ਛੇੜਿਆ। ਕਰਜ਼ਾ ਸਾਡੇ ਤੇ ਤੁਸੀਂ ਇੱਕ ਲੱਖ ਕਰੋੜ ਦਾ ਮਹਿਜ਼ ਤਿੰਨ ਸਾਲ ਵਿੱਚ ਚੜਾਤਾ, ਜਿਹੜਾ ਨਾਰਮਲ ਦਸ ਸਾਲਾਂ 'ਚ ਇੱਕ ਲੱਖ ਕਰੋੜ ਐਡ ਹੁੰਦਾ ਸੀਗਾ। ਉਹਦੇ ਬਾਰੇ ਤੁਸੀਂ ਕੋਈ ਗੱਲ ਨਹੀਂ ਕਰਦੇ। ਔਰ ਪੰਜਾਬ 'ਚ ਰੈਂਪੈਂਟ ਕਰਪਸ਼ਨ ਆ, ਮਤਲਬ ਰੈਂਪੈਂਟ, ਨੰਗਾ ਚਿੱਟਾ, ਦਿਨ ਦਿਹਾੜੇ ਹਰ ਤਰ੍ਹਾਂ ਦੀ ਕਰਪਸ਼ਨ ਤਹਿਸੀਲਾਂ, ਥਾਣਿਆਂ, ਸਰਕਾਰੀ ਦਫ਼ਤਰਾਂ 'ਚ ਹੁੰਦੀ। ਦੂਸਰਾ ਜਿਹੜਾ ਹਮਲਾ ਮੈਂ ਕਹਿ ਰਿਹਾ ਕਿ ਸਾਡੇ ਸਰੋਤ ਨੇ, ਪੰਜਾਬ ਐਗਰੀਕਲਚਰ ਡੋਮੀਨੇਟਡ ਸਟੇਟ ਹੈ, ਛੋਟੀ ਜਿਹੀ ਸਟੇਟ ਹੈ। ਜੇ ਆਪਾਂ ਇਹਦਾ ਸਕੁਅਰ ਕਿਲੋਮੀਟਰ ਦਾ ਰਕਬਾ ਦੇਖਾਂਗੇ ਤੇ ਬਹੁਤ ਥੋੜਾ ਰਕਬਾ ਵਾ ਔਰ ਇਸ ਰਕਬੇ ਨੂੰ ਆਲਰੇਡੀ ਬਹੁਤ ਜ਼ਿਆਦਾ ਅਰਬਨਾਈਜੇਸ਼ਨ ਕੀਤੀ ਗਈ, ਮਤਲਬ ਕਿ ਇਹਦਾ ਸ਼ਹਿਰੀਕਰਨ ਕੀਤਾ ਗਿਆ, ਕਲੋਨੀਆਂ ਕੱਟੀਆਂ ਗਈਆਂ। ਤੁਸੀਂ ਦੇਖ ਹੀ ਰਹੇ ਹੋ ਆਪਣੇ ਆਪਣੇ ਸ਼ਹਿਰ, ਪਿੰਡਾਂ ਦੇ ਬਾਹਰ, ਪਿੰਡਾਂ ਦੇ ਵਿੱਚ ਬਾਹਰ ਵੀ, ਕਸਬਿਆਂ ਦੇ ਬਾਹਰ ਕਾਲੋਨੀਜ਼ ਕੱਟੀਆਂ ਗਈਆਂ ਔਰ ਉਹਦੀ ਜ਼ਮੀਨ ਦੀ ਜਿਹੜੀ ਸੀਗੀ, ਜਿਹੜੀ ਉਪਜਾਊ ਜ਼ਮੀਨ ਸੀ, ਉਹਦੀ ਕਿੱਲਤ ਆ ਰਹੀ ਆ। ਫਿਰ ਦੂਜਾ, ਜਿਹੜੇ ਨੈਸ਼ਨਲ ਹਾਈਵੇਜ਼ ਨਿਕਲਣ ਲੱਗੇ, ਗਵਰਨਮੈਂਟ ਆਫ ਇੰਡੀਆ ਨੇ ਪ੍ਰੋਗਰਾਮ ਬਣਾਇਆ, ਕਦੀ ਭਾਰਤਮਾਲਾ, ਕਦੀ ਜੰਮੂ ਦਿੱਲੀ ਕਟੜਾ ਹਾਈਵੇ, ਕਦੀ ਕੋਈ ਹਾਈਵੇ। ਤੁਸੀਂ ਦੇਖ ਰਹੇ ਹੋ ਕਿ ਕਿੰਨੀ ਐਕੁਜੀਸ਼ਨ ਧੱਕੇ ਨਾਲ ਕਿਸਾਨਾਂ ਦੇ ਮਰਜ਼ੀ ਦੇ ਖਿਲਾਫ ਉਹ ਜ਼ਮੀਨਾਂ ਅਕਵਾਇਰ ਕਰਕੇ ਤੇ ਸਾਡੀ ਜਿਹੜੀ ਉਪਜਾਊ ਜ਼ਮੀਨ ਸੀਗੀ, ਉਸ ਨੂੰ ਇਸ ਵਾਸਤੇ ਇਸਤੇਮਾਲ ਕੀਤਾ ਗਿਆ। ਠੀਕ ਹੈ, ਕਮਿਊਨੀਕੇਸ਼ਨ ਚਾਹੀਦੀ, ਰੋਡ ਨੈਟਵਰਕ ਚਾਹੀਦਾ, ਪਰ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਹਰ ਦਸ ਪੰਜ ਸੱਤ ਦਸ ਪੰਦਰਾਂ ਕਿਲੋਮੀਟਰ ਬਾਅਦ ਬਹੁਤ ਵੱਡੇ ਨੈਸ਼ਨਲ ਹਾਈਵੇਜ਼ ਬਣ ਰਹੇ ਔਰ ਕਿਸਾਨਾਂ ਦੀ ਜ਼ਮੀਨਾਂ ਉਹਨਾਂ ਤੋਂ ਖੋਹ ਕੇ, ਉਹਨਾਂ ਦੀ ਮਰਜ਼ੀ ਤੋਂ ਬਗੈਰ, ਉਹਨਾਂ ਨੂੰ ਗੈਰ ਵਾਜਬ ਰੇਟ ਦੇ ਕੇ ਧੱਕੇ ਨਾਲ ਅਕਵਾਇਰ ਕਰਕੇ ਜ਼ਮੀਨਾਂ ਬਣੀਆਂ। ਪਰ ਚੌਦਾਂ ਮਈ ਦੋ ਹਜ਼ਾਰ ਪੱਚੀ, ਆ ਮੇਰੇ ਕੋਲ ਨੋਟੀਫਿਕੇਸ਼ਨ ਹੈ, ਤੁਸੀਂ ਦੇਖ ਸਕਦੇ ਹੋ ਥੋੜਾ ਕਲੋਜ਼ਲੀ। ਇਹ ਨੋਟੀਫਿਕੇਸ਼ਨ ਇਸ਼ੂ ਕੀਤੀ ਪੰਜਾਬ ਸਰਕਾਰ ਨੇ ਕਿ ਹੁਣ ਅਸੀਂ ਲੁਧਿਆਣੇ ਦੇ ਆਊਟਸਕਰਟਸ ਤੇ ਫਿਰੋਜ਼ਪੁਰ ਸਾਈਡ ਰੋਡ ਦੇ ਉੱਤੇ ਅਸੀਂ ਚੌਵੀ ਹਜ਼ਾਰ ਏਕੜ ਜ਼ਮੀਨ ਅਰਬਨ ਹਾਊਸਿੰਗ ਡਿਵੈਲਪਮੈਂਟ ਵਾਸਤੇ, ਅਰਬਨ ਐਸਟੇਟ ਕੱਟਣ ਵਾਸਤੇ ਲੁਧਿਆਣੇ ਦੇ ਬਾਹਰ ਰਵਣ। ਚੌਵੀ ਹਜ਼ਾਰ ਏਕੜ ਜ਼ਮੀਨ ਮੇਰੇ ਵੀਰੋ, ਚੌਵੀ ਹਜ਼ਾਰ ਏਕੜ, ਜਿਹਦੀ ਜਿਹਦੀ ਮਾਰਕੀਟ ਵੈਲਿਊ ਮੇਰਾ ਖਿਆਲ ਹੈ ਘੱਟੋ ਘੱਟ ਨਹੀਂ ਤਾਂ ਵੀਹ ਪੱਚੀ ਹਜ਼ਾਰ ਕਰੋੜ ਰੁਪਇਆ ਹੋਊਗੀ, ਕਿਉਂਕਿ ਲੁਧਿਆਣੇ ਦੀ ਜ਼ਮੀਨ ਬਾਕੀ ਸਾਰੇ ਪੰਜਾਬ ਨਾਲੋਂ ਮਹਿੰਗੀ ਗਿਣੀ ਗਈ ਆ। ਪਰ ਆ ਉਹਨਾਂ ਨੇ ਹੁਕਮ ਜਾਰੀ ਕਰਤਾ। ਔਰ ਅਗਲੀ ਇੰਟਰਸਟਿੰਗ ਗੱਲ ਆ ਕਿ ਕਿਸਾਨਾਂ ਨੂੰ ਕੋਈ ਐਕੁਜੀਸ਼ਨ ਦਾ ਪੈਸਾ ਨਹੀਂ ਦਿੱਤਾ ਜਾਵੇਗਾ, ਕਿਉਂਕਿ ਪੰਜਾਬ ਸਰਕਾਰ ਤਾਂ ਬੈਂਕਰਪਟ ਹੈ, ਇਹਦੇ ਕੋਲ ਤਾਂ ਤਨਖਾਹਾਂ ਦੇਣ ਜੋਗੇ ਪੈਸੇ ਨਹੀਂਗੇ, ਕਰਜ਼ੇ ਦੀ ਵਿਆਜ ਦੀ ਅਦਾਇਗੀ ਜੋਗੇ ਪੈਸੇ ਨਹੀਂਗੇ। ਤੇ ਇਹਨਾਂ ਨੇ ਇੱਕ ਨਵਾਂ ਕਿਹਾ ਕਿ ਅਸੀਂ ਲੈਂਡ ਪੂਲ ਕਰਾਂਗੇ ਜੀ। ਫਰਜ਼ ਕਰੋ ਕਿਸੇ ਕਿਸਾਨ ਦੀ ਇੱਕ ਏਕੜ ਜ਼ਮੀਨ ਐਕਵਾਇਰ ਹੁੰਦੀ ਆ, ਉਹਦੇ ਚੋਂ ਅਸੀਂ ਅਲਟੀਮੇਟਲੀ ਉਹਨੂੰ ਡਿਵੈਲਪ ਕਰਾਂਗੇ। ਡਿਵੈਲਪਮੈਂਟ ਦੇ ਪ੍ਰੋਸੈਸ ਨੂੰ ਤੁਹਾਨੂੰ ਪਤਾ ਕਿੰਨਾ ਟਾਈਮ ਲੱਗਦਾ। ਅਰਬਨ ਐਸਟੇਟ ਕੋਈ ਸ਼ਹਿਰ ਖੜਾ ਕਰਨ ਵਾਸਤੇ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਦਸ ਸਾਲ ਲੱਗਣਗੇ। ਇਹ ਦਸ ਸਾਲ ਉਸ ਨੂੰ ਡਿਵੈਲਪ ਕਰਨਗੇ ਤੇ ਬਾਅਦ ਵਿੱਚ ਕਿਸਾਨ ਨੂੰ ਕਹਿਣਗੇ ਤੈਨੂੰ ਇੱਕ ਹਜ਼ਾਰ ਗਜ਼ ਜਿਹੜੀ ਜਗ੍ਹਾ ਵਾ ਇਸ ਵਿੱਚੋਂ, ਇਹ ਤੈਨੂੰ ਅਸੀਂ ਲੈਂਡ ਪੂਲ ਦੇ ਤਹਿਤ ਦਿੱਤੀ, ਉਹਨੂੰ ਕੋਈ ਮੁਆਵਜ਼ਾ ਨਹੀਂਗਾ। ਔਰ ਮੁਆਵਜ਼ੇ ਦਾ ਬਹਾਨਾ ਇਹ ਬਣਾਇਆ, ਇੱਕ ਛੋਟਾ ਪੈਰਾ ਤੁਸੀਂ ਦੇਖ ਸਕਦੇ ਹੋ, ਪੜ੍ਹ ਨਹੀਂ ਹੋਣਾ ਇਮੀਡੀਏਟਲੀ। ਉਹਦੇ 'ਚ ਕਹਿੰਦੇ ਜੀ ਕਿ ਲਿਟੀਗੇਸ਼ਨ ਬਹੁਤ ਹੋ ਜਾਂਦੀ, ਲੋਕੀ ਹਾਈ ਕੋਰਟ ਚਲੇ ਜਾਂਦੇ ਨੇ ਜੀ ਔਰ ਬਹੁਤ ਲੰਬਾ ਟਾਈਮ ਹੋ ਜਾਂਦਾ, ਇਸ ਕਰਕੇ ਅਸੀਂ ਲੈਂਡ ਐਕੁਜੀਸ਼ਨ ਦਾ ਕਲੌਜ਼ ਹੀ ਕੱਢ ਦਿੱਤਾ ਤੇ ਡਾਇਰੈਕਟਲੀ ਅਸੀਂ ਲੈਂਡ ਪੂਲ ਦੀ ਸਕੀਮ ਦੇ ਤਹਿਤ ਜਿਹੜਾ ਅਰਬਨ ਡਿਵੈਲਪਮੈਂਟ ਹਾਊਸਿੰਗ ਮਹਿਕਮਾ ਵਾ, ਉਹ ਲੁਧਿਆਣੇ ਦੇ ਬਾਹਰ ਇੱਕ ਅਰਬਨ ਐਸਟੇਟ ਕੱਟੇਗਾ। ਇਹਦਾ ਮਤਲਬ ਕਿ ਸਾਡਾ ਪੰਜਾਬ ਹੁਣ ਕੰਕਰੀਟ ਪੰਜਾਬ ਬਣਦਾ ਜਾਂਦਾ। ਪਾਣੀ ਸਾਡੇ ਪਹਿਲਾਂ ਹੈ ਨਹੀਂ ਗੇ, ਬਾਰਡਰ ਸਾਡਾ ਬੰਦ ਆ, ਨੀਚਲਾ ਪਾਣੀ ਸਾਡਾ ਬਹੁਤ ਵੱਡੇ ਪੱਧਰ ਤੇ ਡਿਪਲੀਟ ਹੋਇਆ ਤੇ ਜਿਹੜੀ ਸਾਡੇ ਕੋਲ ਉਪਜਾਊ ਜ਼ਮੀਨ, ਕਿਉਂਕਿ ਬਹੁਤ ਵੱਡੀ ਜ਼ਮੀਨ ਜਿਹੜੀ ਆ ਰੋਪੜ ਤੋਂ ਲੈ ਕੇ ਪਠਾਨਕੋਟ, ਇਹ ਕੰਢੀ ਬੈਲਟ ਆ, ਇਹਦੇ ਚ ਬਹੁਤ ਜ਼ਿਆਦਾ ਕੋਈ ਹਲੇ ਇਹਦੇ ਚ ਕੋਈ ਪ੍ਰੋਡਕਸ਼ਨ ਦੇ ਕੋਈ ਚਾਂਸਸ ਨਹੀਂਗੇ। ਤਾਂ ਇਹ ਜਿਹੜਾ ਲੁਧਿਆਣਾ ਤੇ ਜਿਹੜਾ ਫਤਿਹਗੜ੍ਹ ਸਾਹਿਬ, ਇਹ ਸਾਡਾ ਬਹੁਤ ਫਰਟਾਈਲ ਬੈਲਟ ਹੈਗੀ ਆ। ਇੱਥੇ ਚੌਵੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਕੇ ਰਿਹਾਇਸ਼ਗਾਹਾਂ ਬਣਾਉਣ ਦਾ ਪ੍ਰੋਗਰਾਮ ਬਣਾਇਆ ਜਾ ਰਿਹਾ ਵਾ, ਜਿਹੜਾ ਕਿ ਸਰਾਸਰ ਨਿੰਦਣਯੋਗ ਆ। ਔਰ ਮੈਂ ਇੱਥੇ ਦੇਖਿਆ ਕਿ ਕਾਲ ਦਿੱਤੀ ਹੈ ਇੱਕ ਸਾਡੇ ਬੜੇ ਹੋਣਹਾਰ, ਜਾਂ ਆਪਾਂ ਕਹਿ ਸਕਦੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ, ਡਕੌਂਦਾ ਗਰੁੱਪ ਦੇ, ਮੈਂ ਉਹਨਾਂ ਦਾ ਨਾਮ ਹੁਣ ਭੁੱਲ ਰਿਹਾ, ਇੱਕ ਮਿੰਟ। ਉਹਨਾਂ ਨੇ ਇੱਕ ਕਾਲ ਦਿੱਤੀ ਆ ਕਿ ਕੱਲ ਨੂੰ, ਯਾਨੀ ਕਿ ਦਿਨ ਪੈ ਜਾਵੇਗਾ ਆਪਣਾ ਬੁੱਧਵਾਰ, ਇੱਕੀ ਤਾਰੀਖ ਬੁੱਧਵਾਰ, ਸ਼ਾਇਦ ਡ੍ਰੀਮਲੈਂਡ ਉੱਥੇ ਇੱਕ ਲੁਧਿਆਣਾ ਫਿਰੋਜ਼ਪੁਰ ਰੋਡ ਦੇ ਉੱਤੇ ਇੱਕ ਵੱਡਾ ਪੁਆਇੰਟ ਹੈ ਜਾਂ ਮੈਰਿਜ ਪੈਲੇਸ ਹੈ, ਉਹ ਇੱਕ ਮੀਟਿੰਗ ਪੁਆਇੰਟ ਦਿੱਤਾ ਕਿ ਆਓ ਤੇ ਆਪਾਂ ਇਸ ਗੱਲ ਦਾ ਵਿਰੋਧ ਕਰੀਏ। ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਆਹ ਜਿਹੜਾ ਚੌਵੀ ਪੱਚੀ ਹਜ਼ਾਰ ਏਕੜ ਜ਼ਮੀਨ ਜਿਹੜੀ ਸਾਡੀ ਧੱਕੇ ਨਾਲ ਲੈਂਡ ਪੂਲ ਦੇ ਰਾਹੀਂ ਬਿਨਾਂ ਪੈਸਾ ਦਿੱਤੇ ਕਿਸਾਨਾਂ ਦੀ ਖੋਹੀ ਜਾਣੀ ਆ, ਇਹਦਾ ਆਪਾਂ ਸਭ ਨੂੰ ਵਿਰੋਧ ਕਰਨਾ ਚਾਹੀਦਾ। ਠੀਕ ਹੈ, bhagwant mann ਨੇ ਹੁਣ ਵਿਰੋਧ ਦੇ ਵੀ ਦਰਵਾਜ਼ੇ ਬੰਦ ਕਰਤੇ ਆ, ਇੱਥੇ ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾਤਾ। ਪੰਜਾਬ ਦੇ ਵਿੱਚ ਕਿਸੇ ਨੂੰ ਹੁਣ ਕੋਈ ਆਵਾਜ਼ ਚੱਕਣ ਦੀ ਕੋਈ ਇਜਾਜ਼ਤ ਨਹੀਂ ਗੀ। ਪਰ ਆਪਾਂ Punjabi ਆ, ਆਪਾਂ ਆਪਣੇ ਸੂਬੇ ਦੇ ਸਰੋਤਾਂ ਲਈ, ਆਪਣੀ ਜ਼ਮੀਨ ਵਾਸਤੇ ਅਖੀਰਲੇ ਦਮ ਤੱਕ ਲੜਨਾ। ਤਾਂ ਮੈਂ ਵੀ ਉੱਥੇ ਪਹੁੰਚੂੰਗਾ। ਮੈਂ ਕੱਲ ਦੁਪਹਿਰੇ ਉੱਥੇ ਜਿਹੜਾ ਟਾਈਮ ਦਿੱਤਾ ਹੋਊਗਾ, ਮੈਂ ਪੋਸਟਰ ਹੁਣੇ ਜਿਹੜਾ ਹੈਗਾ ਆਪਣੇ ਪੇਜ ਦੇ ਉੱਤੇ ਸ਼ੇਅਰ ਕਰੂੰਗਾ। ਔਰ ਆਪਾਂ ਉਹਨਾਂ ਦੇ ਕਹਿਣ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜਿਹੜੇ ਆਗੂ, ਉਹਨਾਂ ਨੇ ਜਿਹੜੇ ਪੋਸਟਰ ਮੈਂ ਸ਼ੇਅਰ ਕਰੂੰਗਾ ਆਪਣੇ ਸੋਸ਼ਲ ਮੀਡੀਆ ਤੇ, ਤੁਸੀਂ ਉਹਨਾਂ ਦੇ ਕਹਿਣ ਦੇ ਉੱਤੇ, ਉਹਨਾਂ ਦੇ ਕਾਲ ਦੇ ਉੱਤੇ, ਉਹਨਾਂ ਨੇ ਕਾਲ ਦਿੱਤੀ ਕਿ ਸਭ ਨੂੰ ਖੁੱਲਾ ਸੱਦਾ, ਮਤਲਬ ਸਾਰੀਆਂ ਪੋਲੀਟੀਕਲ ਪਾਰਟੀਆਂ, ਸਾਰੀਆਂ ਕਿਸਾਨ ਯੂਨੀਅਨ, ਜਿੰਨੀਆਂ ਜਥੇਬੰਦੀਆਂ ਨੇ, ਜਿਹੜੇ ਸਧਾਰਨ ਕਿਸਾਨ ਨੇ, ਤੁਸੀਂ ਕੱਲ ਠੀਕ ਉੱਥੇ ਸਵੇਰੇ ਦਸ ਵਜੇ ਜਿਹੜਾ ਡ੍ਰੀਮਲੈਂਡ ਪੁਆਇੰਟ ਦਿੱਤਾ ਲੁਧਿਆਣਾ ਫਿਰੋਜ਼ਪੁਰ ਰੋਡ ਤੇ, ਉੱਥੇ ਪਹੁੰਚਣਾ ਸਾਰਿਆਂ ਨੇ। ਮੈਂ ਵੀ ਪਹੁੰਚੂੰਗਾ ਔਰ ਮੈਂ ਸਭ ਨੂੰ ਕਾਲ ਦਿੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਆਓ ਤਾਂ ਕਿ ਇਸ ਤਰ੍ਹਾਂ ਦੀ ਗੈਰ ਕਾਨੂੰਨੀ ਔਰ ਐਂਟੀ ਫਾਰਮਰ, ਕਿਸਾਨ ਵਿਰੋਧੀਆਂ ਨੀਤੀਆਂ ਨੂੰ ਉੱਥੇ ਹੀ ਨੱਪਿਆ ਜਾਵੇ। ਸੋ ਦੋਸਤੋ, ਕੁੱਲ ਮਿਲਾ ਕੇ ਮੈਂ ਕਹਿਣਾ ਚਾਹੁੰਦਾ ਕਿ ਬਹੁਤ ਬੇਇਨਸਾਫੀ ਹੋ ਰਹੀ ਹੈ ਪੰਜਾਬ ਦੇ ਨਾਲ। ਪੰਜਾਬ ਦੇ ਲੋਕਾਂ ਨੇ ਬੜੇ ਚਾਅ ਨਾਲ ਸਰਕਾਰ ਬਣਾਈ ਸੀ ਕਿ ਸ਼ਾਇਦ ਬਦਲਾਅ ਲੈ ਕੇ ਆਉਣਗੇ, ਲੇਕਿਨ ਮੈਂ ਮੈਂ ਸਮਝਦਾ ਕਿ ਇਹਨਾਂ ਨੇ ਤਾਂ ਆਪਣੇ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਦੀ ਬੜੀ ਤੋਹੀਨ ਕੀਤੀ ਆ। ਕੱਲ ਜਿਹੜੇ ਲਾਏ ਨੇ ਚੇਅਰਮੈਨ ਗੈਰ Punjabi ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਜਿਹੜੀ ਬੀਬੀ ਲਾਈ ਆ, ਇਸ ਇਹ ਕੀ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਕੋਈ ਚੰਗਾ ਵੋਲੰਟੀਅਰ ਨਹੀਂ ਲੱਭਿਆ, ਕੋਈ ਚੰਗਾ ਲੀਡਰ ਨਹੀਂ ਲੱਭਿਆ ਜਿਹੜਾ ਇਹਨਾਂ ਅਹਿਮ ਅਹੁਦਿਆਂ ਦੇ ਉੱਤੇ ਉਹਨਾਂ ਨੂੰ ਨਿਯੁਕਤ ਕੀਤਾ ਜਾ ਸਕੇ? ਕੀ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਨੂੰ ਸਿਰਫ ਦਰੀਆਂ ਚੱਕਣ ਵਾਸਤੇ, ਗਾਲਾਂ ਖਾਣ ਵਾਸਤੇ, ਸੋਸ਼ਲ ਮੀਡੀਆ ਤੇ ਲੜਨ ਵਾਸਤੇ ਤੇ ਬੂਥਾਂ ਦੇ ਉੱਤੇ ਖੜਨ ਵਾਸਤੇ ਤੁਸੀਂ ਰੱਖਿਆ ਹੋਇਆ ਵਾ? ਮੈਂ ਆਮ ਆਦਮੀ ਪਾਰਟੀ 'ਚ ਕੰਮ ਕੀਤਾ, ਮੈਂ ਜਾਣਦਾ ਵਾਂ ਕਿ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਓਰੀਜਨਲ ਬੰਦੇ ਉੱਠੇ ਸੀ, ਬਾਅਦ 'ਚ ਤਾਂ ਸਾਰੇ ਡਾਕੂ ਆ ਗਏ ਵਿੱਚ, ਬਹੁਤ ਦੂਜੀਆਂ ਪਾਰਟੀਆਂ ਦੇ ਲੋਕ ਐਂਟਰ ਕਰ ਗਏ। ਇਹ ਸਾਰੇ ਬੜੇ ਜੈਨੂਅਨ ਜਿਹੇ ਬੰਦੇ ਸੀ, ਇਹ ਸਾਰੇ ਜਜ਼ਬਾਤੀ ਲੋਕ ਪਾਰਟੀ ਦੇ ਨਾਲ ਜੁੜੇ ਸੀਗੇ। ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਸਮਾਂ ਆ ਗਿਆ ਕਿ ਇਹਨਾਂ ਨੂੰ ਮੁਕੰਮਲ ਤੌਰ ਤੇ ਅਲਵਿਦਾ ਕਿਹਾ ਜਾਵੇ ਔਰ ਇਹਨਾਂ ਦਾ ਵਿਰੋਧ ਸ਼ੁਰੂ ਕੀਤਾ ਜਾਵੇ, ਸੋਸ਼ਲ ਮੀਡੀਆ ਤੇ ਵਿਰੋਧ ਕੀਤਾ ਜਾਵੇ, ਪਿੰਡਾਂ ਦੇ ਵਿੱਚ ਵਿਰੋਧ ਕੀਤਾ ਜਾਵੇ, ਵਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਕੰਪਲੀਟਲੀ ਸਟੇਟ ਨੂੰ ਦਿੱਲੀ ਦੇ ਹੱਥ ਠੋਕੇ ਜਿਹੜੇ ਨੇ ਉਹ ਚਲਾਉਣਗੇ। ਚਲਾ ਤਾਂ ਹੁਣ ਵੀ ਰਹੇ ਨੇ, ਲੇਕਿਨ ਹੋਰ ਵੀ ਜ਼ਿਆਦਾ ਤਰੀਕੇ ਨਾਲ ਚਲਾਉਣਗੇ। ਦੇਖੋ, ਵਿਜੀਲੈਂਸ ਦਾ ਜਿਹੜਾ ਐਸਪੀਐਸ ਪਰਮਾਰ, ਤੀਜਾ ਵਿੱਚ ਚੀਫ ਡਾਇਰੈਕਟਰ ਵਿਜੀਲੈਂਸ ਬਣਾਇਆ ਦੋ ਮਹੀਨਿਆਂ ਦੇ ਵਿੱਚ ਤੇ ਪੰਦਰਾਂ ਦਿਨਾਂ 'ਚ ਉਹਨੂੰ ਸਸਪੈਂਡ ਕਰਤਾ। ਉਹਦੇ ਨਾਲ ਦੋ ਪੀਪੀਐਸ ਆਫਸਰਸ ਹੋਰ ਸਸਪੈਂਡ ਕੀਤੇ, ਇੱਕ ਕੀਤਾ ਹਰਪ੍ਰੀਤ ਸਿੰਘ ਮੰਡ ਮੰਡੇਰ, ਇੱਕ ਕੀਤਾ ਮੈਂ ਉਹਨਾਂ ਦਾ ਨਾਮ ਸਵਰਨਜੀਤ ਸਿੰਘ, ਉਹ ਮੇਰੇ ਕਨਸਟੀਟੂਐਂਸੀ ਦੇ ਨੇ, ਭੁਲੱਥ ਤੋਂ ਪਿੱਛੋਂ ਰਹਿਣ ਵਾਲੇ ਉਹਨਾਂ ਦਾ ਪਰਿਵਾਰ ਆ। ਸਸਪੈਂਡ ਕਰਤਾ, ਪੰਦਰਾਂ ਦਿਨਾਂ ਬਾਅਦ ਉਹਨਾਂ ਦੀ ਸਸਪੈਂਸ਼ਨ ਰਿਵੋਕ ਕਰ ਦਿੱਤੀ ਔਰ ਉਹਨਾਂ ਨੂੰ ਕਿਹਾ ਕਿ ਜਿਹੜੀ ਸਸਪੈਂਸ਼ਨ ਪੀਰੀਅਡ ਆ ਇਹ ਡਿਊਟੀ ਦਾ ਪੀਰੀਅਡ ਗਿਣਿਆ ਜਾਵੇਗਾ। ਇਹਦਾ ਮਤਲਬ ਤੁਹਾਨੂੰ ਸਮਝ ਆਇਆ ਕਿ ਕੀ ਹੈ? ਉਹਨਾਂ ਅਫਸਰਾਂ ਦੀਆਂ ਬਾਹਾਂ ਮਰੋੜੀਆਂ ਜਾ ਰਹੀਆਂ। ਪਹਿਲਾਂ ਉਹਨਾਂ ਨੇ ਕੋਈ ਹੁਕਮ ਮੰਨਣ ਤੋਂ ਇਨਕਾਰੀ ਕਰ ਦਿੱਤੀ ਹੋਊਗੀ ਕਿ ਅਸੀਂ ਤੁਹਾਡਾ ਇਹ ਗੈਰ ਕਾਨੂੰਨੀ ਹੁਕਮ ਨਹੀਂ ਮੰਨਾਂਗੇ, ਜਿਵੇਂ ਕਿ ਜਿਹੜਾ ਨਾਗੇਸ਼ਵਰ ਰਾਓ ਚੀਫ ਡਾਇਰੈਕਟਰ ਵਿਜੀਲੈਂਸ ਲਾਇਆ ਸੀ, ਉਹਨੇ ਨਹੀਂ ਮੰਨਿਆ। ਉਸ ਤੋਂ ਬਾਅਦ ਇੱਕ ਇਹਨਾਂ ਨੇ ਹੋਰ ਲਾਇਆ, ਉਹਨਾਂ ਨੇ ਵੀ ਨਹੀਂ ਮੰਨਿਆ। ਤੇ ਬਾਅਦ ਵਿੱਚ ਇਹਨਾਂ ਨੇ ਇਹ ਪਰਮਾਰ ਨੂੰ ਲਾਇਆ, ਸ਼ਾਇਦ ਉਹਨੇ ਵੀ ਨਹੀਂ ਮੰਨਿਆ। ਤੇ ਤਿੰਨ ਬੰਦੇ ਸਸਪੈਂਡ ਕੀਤੇ, ਪਰਮਾਰ ਨੂੰ ਛੱਡ ਕੇ ਇਹਨਾਂ ਦੂਜੇ ਦੋ ਜਿਹੜੇ ਨੇ ਉਹ ਬਿਨਾਂ ਸ਼ਰਤ ਉਸੇ ਹੀ ਤਨਖਾਹ ਤੇ ਉਸੇ ਹੀ ਸਰਵਿੰਗ ਪੀਰੀਅਡ ਤੇ, ਕੋਈ ਉਹਨਾਂ ਦੀ ਕਟੌਤੀ ਨਹੀਂ, ਕੋਈ ਚਾਰਜ ਸ਼ੀਟ ਨਹੀਂ, ਉਹਨਾਂ ਨੂੰ ਦੁਬਾਰਾ ਬਹਾਲ ਕਰਤਾ। ਇੱਥੋਂ ਤੁਹਾਨੂੰ ਕੀ ਮਤਲਬ ਆਉਂਦਾ ਸਮਝ ਕਿ ਜਿਹੜੇ ਦਿੱਲੀ ਦੇ ਇੱਥੇ ਬੈਠੇ ਨੇ ਨਾ ਆਣ ਕੇ ਉਹਨਾਂ ਦੇ ਹੱਥ ਠੋਕੇ, ਉਹ ਸਾਡੇ ਅਫਸਰਾਂ ਨੂੰ ਦੀਆਂ ਬਾਹਾਂ ਮਰੋੜਦੇ ਨੇ, ਡਰਾਉਂਦੇ ਨੇ ਕਿ ਬੰਦਿਆਂ ਵਾਂਗੂ ਕੰਮ ਕਰੋ, ਸਾਡੇ ਆ ਗੈਰ ਕਾਨੂੰਨੀ ਹੁਕਮ ਜਾਰੀ ਕਰੋ, ਬਿਨਾਂ ਪੜ੍ਹੇ ਤੁਸੀਂ ਫਾਈਲਾਂ ਦੇ ਉੱਤੇ ਸਾਈਨ ਕਰੋ, ਇਸ ਤਰ੍ਹਾਂ ਦੀਆਂ ਪੱਚੀ ਪੱਚੀ ਹਜ਼ਾਰ ਏਕੜ ਦੀਆਂ ਐਕੁਜੀਸ਼ਨ ਦੇ ਉੱਤੇ ਸਾਈਨ ਕਰੋ, ਨਹੀਂ ਕਰੋਗੇ ਤਾਂ ਤੁਹਾਨੂੰ ਸਸਪੈਂਡ ਕਰਾਂਗੇ। ਤੇ ਜਦੋਂ ਸਸਪੈਂਸ਼ਨ ਹੋ ਜਾਂਦੀ ਕਿਸੇ ਅਫਸਰ ਦੀ, ਉਹ ਫਿਰ ਉਹਨਾਂ ਤੋਂ ਮਿੰਨਤ ਤਰਲੇ ਕਢਾਉਂਦੇ ਨੇ, ਦਸ ਪੰਦਰਾਂ ਦਿਨ ਮਿੰਨਤ ਤਰਲੇ ਕਢਾ ਕੇ ਤੇ ਉਹਨਾਂ ਨੂੰ ਮੁੜ ਕੇ ਬਹਾਲ ਕਰਤਾ। ਨਾ ਕਿਸੇ ਨੂੰ ਪਤਾ ਲੱਗਿਆ ਕਿ ਸਸਪੈਂਸ਼ਨ ਦਾ ਕਾਰਨ ਕੀ ਸੀਗਾ ਤੇ ਨਾ ਕਿਸੇ ਨੂੰ ਪਤਾ ਲੱਗਿਆ ਕਿ ਬਹਾਲੀ ਦਾ ਕੀ ਜਸਟੀਫਿਕੇਸ਼ਨ ਦਿੱਤੀ ਕਿ ਇਹਨਾਂ ਨੂੰ ਪੰਦਰਾਂ ਦਿਨਾਂ ਵਿੱਚ ਇਹ ਕਿਵੇਂ ਇਹਨਾਂ ਨਾਲ ਇਹਨਾਂ ਦਾ ਕੰਮ ਠੀਕ ਹੋ ਗਿਆ ਤੇ ਇਹਨਾਂ ਨੂੰ ਬਹਾਲ ਕਰਤਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਵੀਰੋ, ਬਹਾਦਰ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਬੜੀ ਵੱਡੀ ਚੁਣੌਤੀ ਆ ਆਪਾਂ ਨੂੰ। ਆਪਾਂ ਪਹਿਲਾਂ ਹੀ ਦਿੱਲੀ ਦੇ ਨਿਸ਼ਾਨੇ ਤੇ ਆ। ਸਾਡੀ ਐਗਜ਼ਿਸਟੈਂਸ, ਸਾਡੀ ਹੋਂਦ, ਸਾਡੇ ਪਾਣੀ, ਸਾਡੀ ਆਬੋ ਹਵਾ, ਸਾਡੀ ਜ਼ਮੀਨ, ਇਹ ਸਾਰਾ ਕੁਝ ਪਹਿਲਾਂ ਹੀ ਬਹੁਤ ਜ਼ਿਆਦਾ ਟਾਰਗੇਟ ਤੇ ਆ। ਤੇ ਆਪਾਂ ਸਾਰੇ ਇਕੱਠੇ ਹੋਈਏ, ਪਾਰਟੀਬਾਜ਼ੀ ਤੋਂ ਉੱਤੇ ਵੀ ਉੱਠੀਏ। ਰੋਜ਼ ਇਹ ਨਹੀਂ ਕਹਿਣਾ ਕਿ ਫਲਾਨਾ ਮੇਰੇ ਉਲਟ ਚੱਲਦਾ ਪਿੰਡ 'ਚ ਤੇ ਫਲਾਨਾ ਦੂਜੀ ਪਾਰਟੀ ਦਾ, ਇਹਨੂੰ ਛੱਡੋ ਇਸ ਗੱਲ ਨੂੰ। ਆ ਕੇ ਆਪਣੇ ਸੂਬੇ ਨੂੰ ਬਚਾਉਣ ਵਾਸਤੇ ਇਹਨਾਂ ਧਾੜਵੀਆਂ ਤੋਂ, ਜਿਨ੍ਹਾਂ ਨੇ ਸਾਡੇ ਪੰਜਾਬ ਦੇ ਉੱਤੇ ਡਾਕਾ ਮਾਰ ਦਿੱਤਾ, ਬਲੇਟੈਂਟ ਹਮਲਾ ਕਰ ਦਿੱਤਾ, ਦਿਨ ਦਿਹਾੜੇ ਸਾਡੇ ਸਰੋਤਾਂ ਦੀ ਲੁੱਟ ਕਰਕੇ, ਇਹ ਪਿਛਲੇ ਹੁਣ ਜਿਹੜਾ ਰਹਿ ਗਿਆ ਡੇਢ ਸਾਲ, ਇਹਨਾਂ ਦਾ ਕੋਈ ਹੋਰ ਏਜੰਡਾ ਨਹੀਂ, ਬਿਲਕੁਲ ਕੋਈ ਨਸ਼ੇ ਵਿਰੁੱਧ ਯੁੱਧ ਨਹੀਂਗਾ, ਨਾ ਕੋਈ ਕ੍ਰਾਂਤੀ ਆ। ਇਹਨਾਂ ਦਾ ਏਜੰਡਾ ਹੈਗਾ ਕਿ ਕਿਸੇ ਤਰੀਕੇ ਨਾਲ ਵੱਧ ਤੋਂ ਵੱਧ ਪੈਸਾ ਇਕੱਠਾ ਕਰਕੇ ਤੇ ਭੱਜ ਜਾਈਏ, ਕਿਉਂਕਿ ਕੇਜਰੀਵਾਲ ਨੂੰ ਪਤਾ ਕਿ ਉਹਨਾਂ ਦੀ ਪੋਲਿਟਿਕਸ ਹੁਣ ਖਤਮ ਹੋਣ ਜਾ ਰਹੀ। ਮੇਰੇ ਬੀਐਸਪੀ ਦੇ ਵੀਰ ਬੁਰਾ ਨਾ ਮਨਾਉਣ, ਇਹ ਬੀਐਸਪੀ ਦੇ ਖਾਤਮੇ ਦੇ ਰਾਹ ਤੇ ਆ। ਜਿਵੇਂ ਬੀਐਸਪੀ ਇੱਕ ਵਾਰ ਬਹੁਤ ਉੱਭਰੀ ਸੀ ਪਾਰਟੀ, ਬਹੁਜਨ ਸਮਾਜ ਪਾਰਟੀ, ਤਾਂ ਉਹਨਾਂ ਨੇ ਹੌਲੀ ਹੌਲੀ ਆਪਣੀਆਂ ਗਲਤੀਆਂ ਕਰ ਕਰਕੇ ਉਹ ਪਾਰਟੀ ਐਲੀਮੀਨੇਟ ਹੋ ਗਈ ਪੰਜਾਬ ਦੇਸ਼ ਦੇ ਪੋਲੀਟੀਕਲ ਸਪੈਕਟਰਮ ਤੋਂ। ਆਮ ਆਦਮੀ ਪਾਰਟੀ ਬਿਲਕੁਲ ਬਸਪਾ ਦੇ ਰਾਹ ਦੇ ਉੱਤੇ ਤੁਰ ਪਈ ਆ। ਉਹਨਾਂ ਨੂੰ ਪਤਾ ਕੇਜਰੀਵਾਲ ਨੂੰ ਕਿ ਸਾਡਾ ਹੁਣ ਅੰਤ ਆ, ਦਿੱਲੀ ਵਿੱਚ ਇਹਨਾਂ ਦੇ ਕੋਈ ਫਿਊਚਰ ਨਹੀਂਗਾ, ਪੰਜਾਬ ਦੇ ਵਿੱਚ ਇਹਨਾਂ ਨੂੰ ਪਤਾ ਕਿ ਰਹਿ ਗਿਆ ਡੇਢ ਸਾਲ, ਜੋ ਲੁੱਟ ਖਸੁੱਟ ਕਰ ਸਕਦੇ ਆ ਉਹ ਇੱਥੇ ਕਰੋ। ਤਾਂ ਮੈਂ ਆਪਣੇ ਸਾਰੇ ਪੰਜਾਬ ਦੇ ਜ਼ੀ ਹੋਸ਼ ਲੋਕਾਂ ਨੂੰ, ਸਿਰਫ ਮੇਰਾ ਕੰਮ ਸੀ ਮੈਂ ਸਾਵਧਾਨ ਕਰਨਾ, ਤੁਹਾਨੂੰ ਵਾਰਨ ਕਰਨਾ, ਜਾਗੋ, ਸੁੱਤੇ ਮਤ ਰਹੋ ਔਰ ਆਪਣੇ ਆਪਣੇ ਤਰੀਕੇ ਨਾਲ ਵਿਰੋਧ ਕਰੋ। ਜੇ ਤੁਹਾਨੂੰ ਡਰ ਲੱਗਦਾ ਘਰ ਬੈਠੇ ਵਿਰੋਧ ਕਰੋ, ਜੇ ਤੁਸੀਂ ਥੋੜੇ ਜਿਹੇ ਹੋਰ ਦਲੇਰ ਹੋ ਤਾਂ ਸੋਸ਼ਲ ਮੀਡੀਆ ਤੇ ਵਿਰੋਧ ਕਰੋ, ਜੇ ਤੁਸੀਂ ਹੋਰ ਤਕੜੇ ਦਲੇਰ ਹੋ ਤੇ ਫਿਰ ਜ਼ਮੀਨ ਤੇ ਉਤਰ ਕੇ ਇਹਨਾਂ ਦਾ ਵਿਰੋਧ ਕਰੋ, ਪਿੰਡਾਂ ਦੇ ਵਿੱਚ ਇਹਨਾਂ ਦਾ ਉਤਰ ਕੇ ਵਿਰੋਧ ਕਰੋ। ਭਗਵੰਤ ਮਾਨ ਹੀ ਕਹਿੰਦਾ ਹੁੰਦਾ ਸੀ ਜੀ ਲੋਕਾਂ ਨੂੰ ਮੈਂ ਕਹਿੰਦਾ ਕਿ ਆਪਣੇ ਆਗੂਆਂ ਤੋਂ ਸਵਾਲ ਪੁੱਛਿਆ ਕਰੋ। ਹੁਣ ਕੋਈ ਸਵਾਲ ਪੁੱਛਦਾ ਤੇ ਉਹਨਾਂ ਦੇ ਉੱਤੇ ਪੁਲਿਸ ਚੜਾਈ ਜਾਂਦੀ, ਉਹਨਾਂ ਤੇ ਪਰਚੇ ਦਰਜ ਕੀਤੇ ਜਾਂਦੇ ਨੇ। ਸਾਡੇ ਪੰਜਾਬ ਦੇ ਲੋਕਾਂ ਦੇ ਉੱਤੇ ਐਨਐਸਏ ਤੇ ਯੂਆਪਾ ਲਾਉਣ ਵਾਲੀ ਪਾਰਟੀ ਆ। ਝੂਠੇ ਪੁਲਿਸ ਮੁਕਾਬਲੇ ਜਿਹੜੇ ਪਹਿਲਾਂ ਕਿਸੇ ਵੇਲੇ ਨੱਬੇ ਦੇ ਦਹਾਕੇ ਚੱਲਦੇ ਸੀ, ਉਹ ਪ੍ਰੈਕਟਿਸ ਪੰਜਾਬ ਦੇ ਵਿੱਚ ਸ਼ੁਰੂ ਹੋ ਗਈ ਆ।
ਜਸਪ੍ਰੀਤ ਸਿੰਘ, ਜੋ ਕੈਨੇਡਾ ਤੋਂ ਬਾਈ ਸਾਲ ਦਾ ਮੁੰਡਾ ਆਇਆ ਪਟਿਆਲੇ ਜ਼ਿਲ੍ਹੇ ਦਾ, ਜਿਹਨੇ ਆਪਣੇ ਬਾਪ ਨੂੰ ਸਰਪ੍ਰਾਈਜ਼ ਗਿਫਟ ਦੇਣ ਵਾਸਤੇ ਕਿਸੇ ਆੜ੍ਹਤੀ ਨੂੰ ਪੈਸੇ ਦਿੱਤੇ ਕਿ ਤੂੰ ਰੈਡੀ ਰੱਖੀਂ ਗੱਡੀ, ਮੈਂ ਜਦੋਂ ਆਉਂਗਾ ਮੈਂ ਉਹ ਤੁਹਾਨੂੰ ਗੱਡੀ ਆਪਣੇ ਪਿਤਾ ਜੀ ਨੂੰ ਗਿਫਟ ਕਰਨੀ ਚਾਹੁੰਦਾ। ਜਦੋਂ ਉਸ ਆੜ੍ਹਤੀਏ ਨੇ ਪੈਸੇ ਉਹਦੇ ਨਹੀਂ ਕੀਤੀ, ਬੇਈਮਾਨੀ ਕੀਤੀ, ਉਹਨੇ ਆਣ ਕੇ ਤੈਸ਼ 'ਚ ਬਾਈ ਸਾਲ ਦੇ ਬੱਚੇ ਨੇ ਉਹਦੇ ਨੌਜਵਾਨ ਸ਼ਾਇਦ ਬੱਚੇ ਨੂੰ ਅਗਵਾ ਕਰ ਲਿਆ। ਔਰ ਅਗਵਾ ਤੋਂ ਜਦੋਂ ਛੁਡਾਇਆ ਗਿਆ, ਜਿੱਦਾਂ ਉਹ ਇੱਥੋਂ ਦੇ ਮੰਤਰੀ ਸੰਤਰੀ ਉਹਨੂੰ ਕੁਛੜਾ ਚੱਕ ਕੇ ਲੈ ਕੇ ਗਏ ਪਬਲਿਸਿਟੀ ਵਾਸਤੇ, ਲੇਕਿਨ ਉਸ ਦਿਨ ਹੀ ਰਾਤ ਸ਼ਾਮ ਨੂੰ ਕੁਝ ਘੰਟਿਆਂ ਬਾਅਦ ਜਸਪ੍ਰੀਤ ਨੂੰ ਬਿਲਕੁਲ ਕਲੋਜ਼ ਰੇਂਜ ਤੋਂ ਗੋਲੀਆਂ ਮਾਰ ਕੇ ਕੋਲਡ ਬਲੱਡਡ ਮਰਡਰ ਤੇ ਐਨਕਾਊਂਟਰ ਵਿੱਚ ਮਾਰ ਦਿੱਤਾ ਗਿਆ, ਜਿਹਦੀ ਤਹਿਕੀਕਾਤ ਵਾਸਤੇ ਉਹਨਾਂ ਦਾ ਪਰਿਵਾਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਚੁੱਕਾ। ਉਮੀਦ ਕਰਦਾ ਵਾਂ ਕਿ ਇਸ ਤਰ੍ਹਾਂ ਦੇ ਅਨਿਆਏ ਦੇ ਖਿਲਾਫ ਹਾਈ ਕੋਰਟ ਵੀ ਜ਼ਰੂਰ ਚੰਗੇ ਹੁਕਮ ਦੇਵੇਗਾ ਤੇ ਟਾਈਮ ਬਾਉਂਡ ਇਨਕੁਆਇਰੀ ਕਰਕੇ ਉਹਨਾਂ ਦੇ ਪਰਿਵਾਰ ਨੂੰ ਵੀ ਇਨਸਾਫ ਦਿਵਾਵੇਗਾ। ਪੀਲੀਭੀਤ ਦੇ ਐਨਕਾਊਂਟਰਸ, ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ ਐਨਕਾਊਂਟਰਸ, ਪੰਜਾਬ ਦੇ ਵਿੱਚ ਇੰਨੀ ਪੰਜਾਬ ਪੁਲਿਸ ਨੂੰ ਅਨਫੈਟਰਡ ਪਾਵਰਸ, ਇੰਨੀ ਖੁੱਲ੍ਹ ਦੇ ਦਿੱਤੀ ਆ ਕਿ ਜਿਹਨੂੰ ਮਰਜ਼ੀ ਚੱਕ ਲਓ, ਢਾਹ ਲਓ, ਪਰਚਾ ਦਰਜ ਕਰ ਲਓ, ਤੁਹਾਡੇ ਖਿਲਾਫ ਕੋਈ ਕਾਰਵਾਈ ਨਹੀਂ ਹੋਵੇਗੀ। ਇਸੇ ਨੂੰ ਹੀ ਪੁਲਿਸ ਸਟੇਟ ਕਹਿੰਦੇ ਨੇ। ਜਦੋਂ ਝੂਠੇ ਪੁਲਿਸ ਮੁਕਾਬਲਿਆਂ ਦੀ ਨੂੰ ਉਤਸ਼ਾਹਤ ਕੀਤਾ ਜਾਵੇ, ਜਦੋਂ ਧਰਨੇ ਤੇ ਮੁਜ਼ਾਹਰੇ ਲਾਉਣ ਦੇ ਉੱਤੇ ਪਾਬੰਦੀ ਲਾ ਦਿੱਤੀ ਜਾਵੇ, ਇਸੇ ਨੂੰ ਹੀ ਡਿਕਟੇਟਰਸ਼ਿਪ ਕਹਿੰਦੇ ਨੇ, ਇਸੇ ਨੂੰ ਹੀ ਐਮਰਜੈਂਸੀ ਕਹਿੰਦੇ ਨੇ। ਔਰ ਪੁਲਿਸ ਜਿੱਦਾਂ ਪਰਚੇ ਕਰਦੀ ਬਦਲਾਖੋਰੀ ਦੇ ਆਪਣੇ ਮੁਖਾਲਫਾਂ ਦੇ ਖਿਲਾਫ, ਉਹਨਾਂ ਤੇ ਪਰਚੇ ਝੂਠੇ ਕਰਕੇ ਜੇਲ੍ਹਾਂ ਸੁੱਟਿਆ, ਇਸੇ ਨੂੰ ਹੀ ਪੁਲਿਸ ਸਟੇਟ ਕਿਹਾ ਜਾਂਦਾ ਹੈ ਮੇਰੇ ਵੀਰੋ। ਸੋ ਜੇ ਤਾਂ ਬਚਣਾ ਵਾ ਪੁਲਿਸ ਸਟੇਟ ਤੋਂ ਔਰ ਇਹਨਾਂ ਦੀ ਲੁੱਟ ਖਸੁੱਟ ਤੋਂ, ਤਾਂ ਫਿਰ ਪੰਜਾਬ ਦੇ ਬਹਾਦਰ ਲੋਕਾਂ ਨੂੰ ਅਲਟੀਮੇਟਲੀ ਖੜੇ ਹੋਣਾ ਪਵੇਗਾ। ਇਹ ਡਰ ਜਿਹੜਾ ਹੈ, ਜਿਹੜਾ ਇਹਨਾਂ ਨੇ ਹੁਣ ਆਪਣੇ ਤੇ ਦਮਨ ਚੱਕਰ ਆਪਣੇ ਤਾਨਾਸ਼ਾਹ ਪੁਲਿਸ ਦੇ ਰਾਹੀਂ ਤੇ ਅਫਸਰਸ਼ਾਹੀ ਦੇ ਰਾਹੀਂ ਚਲਾਇਆ, ਇਹਨੂੰ ਆਪਾਂ ਨੂੰ ਅਲਟੀਮੇਟਲੀ ਫੇਸ ਕਰਨਾ ਪਵੇਗਾ, ਇਹਨਾਂ ਨਾਲ ਲੜਨਾ ਪਵੇਗਾ ਔਰ ਇਹਦੇ ਸਾਹਮਣੇ ਖੜਨਾ ਪਵੇਗਾ। ਮੈਂ ਉਮੀਦ ਕਰਦਾ ਕਿ ਜਿਹੜੀਆਂ ਮੈਂ ਗੱਲਾਂ ਵਾਜਬ ਕਹੀਆਂ, ਇਨਕਲੂਡਿੰਗ ਜਿਹੜੀ ਲੈਂਡ ਐਕੁਜੀਸ਼ਨ ਹੋਣ ਜਾ ਰਹੀ ਹੈ ਲੁਧਿਆਣੇ ਦੀ ਪੱਚੀ ਹਜ਼ਾਰ ਏਕੜ ਦੀ, ਚੌਵੀ ਪੱਚੀ ਹਜ਼ਾਰ ਏਕੜ ਦੀ, ਉਹ ਆਪਾਂ ਸਾਰੇ ਮਿਲ ਕੇ ਉਹਦਾ ਕੱਲ੍ਹ ਨੂੰ ਉੱਥੇ ਪਹੁੰਚ ਕੇ ਡ੍ਰੀਮਲੈਂਡ ਪੈਲੇਸ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਉਹਦਾ ਡਟ ਕੇ ਆਪਾਂ ਵਿਰੋਧ ਕਰਾਂਗੇ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਤੁਹਾਡਾ ਮੇਰੇ ਨਾਲ ਜੁੜਨ ਲਈ ਬਹੁਤ ਧੰਨਵਾਦ। ਅਗਰ ਠੀਕ ਲੱਗੀਆਂ ਤਾਂ ਮੈਕਸਿਮਮ ਸ਼ੇਅਰ ਕਰਨਾ, ਇਹਨੂੰ ਇਸ ਵੀਡੀਓ ਨੂੰ ਪਾਵਰ ਕੋਰੀਡੋਰਸ ਤਾਈਂ ਪਹੁੰਚਾਉਣਾ, ਲੋਕਾਂ ਨੂੰ ਜਾਗਰੂਕ ਕਰਨ ਦੇ ਵਾਸਤੇ ਇਸ ਨੂੰ ਇਸਤੇਮਾਲ ਕੀਤਾ ਜਾਵੇ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।